ਦੋਸਤੀ ਹੈ ਕੁਝ ਪਾਉਣ ਲਈ, ਦੋਸਤੀ ਹੈ ਕੁਝ ਪਾਉਣ ਲਈ, ਕੁਝ ਗਵਾਉਣ ਲਈ, ਰੋਂਦਿਆਂ ਨੂੰ ਗਲ ਲਾਉਣ ਲਈ, ਕਦੇ ਹੰਝੂ ਵਹਾਉਣ ਲਈ। ਦੋਸਤੀ ਹੈ ਕੁਝ ਪਾਉਣ ਲਈ, ਕੁਝ ਗਵਾਉਣ ਲਈ, ਰੋਂਦਿਆਂ ਨੂੰ ਗਲ ਲਾਉਣ ਲਈ, ਕਦੇ ਹੰਝੂ ਵਹਾਉਣ ਲਈ। ਹੱਸਦੇ ਚਿਹਰੇ ਸਭ ਪੂਜਣ, ਹੱਸਦੇ ਚਿਹਰੇ ਸਭ ਪੂਜਣ, ਦਿਲਾ ਮੁਸਕਰਾਉਣਾ ਸਿੱਖ ਲੈ। ਹੱਸਦੇ ਚਿਹਰੇ ਸਭ ਪੂਜਣ, ਦਿਲਾ ਮੁਸਕਰਾਉਣਾ ਸਿੱਖ ਲੈ। ਮਿਲੇ ਨਾ ਸੁੱਖ ਚੈਨ ਪਿਆਰ ਯਾਰ, ਦਿਲ ਗਵਾਉਣਾ ਸਿੱਖ ਲੈ। ਮਿਲੇ ਨਾ ਸੁੱਖ ਚੈਨ ਪਿਆਰ ਯਾਰ, ਦਿਲ ਗਵਾਉਣਾ ਸਿੱਖ ਲੈ। ਦੀਦਾਰ ਯਾਰ ਵਾਰ ਵਾਰ ਕਰਾਂ, ਦੀਦਾਰ ਯਾਰ ਵਾਰ ਵਾਰ ਕਰਾਂ, ਰੂਪ ਰੱਬੀ ਜਾਣ ਕੇ, ਸੱਚਾ ਸੁੱਚਾ ਹੋਇਆ ਪਾਕ ਪਵਿੱਤਰ, ਸੱਚਾ ਸੁੱਚਾ ਹੋਇਆ ਪਾਕ ਪਵਿੱਤਰ, ਮਿਲੂ ਯਾਰ ਤੈਨੂੰ ਆਣ ਕੇ, ਮਿਲੂ ਯਾਰ ਤੈਨੂੰ ਆਣ ਕੇ। ਆਮਦ ਮਹਿਬੂਬ ਦੀ, ਆਮਦ ਮਹਿਬੂਬ ਦੀ ਮਹਿਕ ਖਿਲਾਰੇ, ਆਮਦ ਮਹਿਬੂਬ ਦੀ ਮਹਿਕ ਖਿਲਾਰੇ, ਤੜਫਦਾ ਦੀਦਾਰ ਪਾ ਸ਼ਾਂਤ ਹੋਵੇ, ਤੜਫਦਾ ਦੀਦਾਰ ਪਾ ਸ਼ਾਂਤ ਹੋਵੇ। ਬਾਝੋਂ ਦੀਦ ਤਰਸੇ ਮਨ ਰੋਵੇ ਕੁਰਲਾਵੇ, ਬਾਝੋਂ ਦੀਦ, ਬਾਝੋਂ ਦੀਦ ਤਰਸੇ ਮਨ ਰੋਵੇ ਕੁਰਲਾਵੇ, ਗੀਤ ਗਮਾਂ ਦੇ ਗਾਣੇ ਇਕਾਂਤ ਹੋਵੇ, ਗੀਤ ਗਮਾਂ ਦੇ ਗਾਣੇ ਇਕਾਂਤ ਹੋਵੇ। ਬੋਲ ਬਾਣੀ ਤੋਂ, ਬੋਲ ਬਾਣੀ ਬਾਣੇ ਤੋਂ ਯਾਰ ਪਰਖੀਏ, ਕਿੰਨਾ ਮਿਲਣੇ ਲਈ ਤੜਫੇ ਵਾਂਗ ਮੱਛੀ। ਬੋਲ ਬਾਣੀ ਬਾਣੇ ਤੋਂ ਯਾਰ ਪਰਖੀਏ, ਕਿੰਨਾ ਮਿਲਣੇ ਲਈ ਤੜਫੇ ਵਾਂਗ ਮੱਛੀ। ਗੱਲ ਗੱਲ ਤੇ ਕੱਢੇ ਗਾਲਾਂ, ਗੱਲ ਗੱਲ ਤੇ ਕੱਢੇ ਗਾਲਾਂ, ਮੰਦਾ ਸੋਚੇ ਭੱਠੇ ਪਏ ਹੋਵੇ ਸੂਰਤ ਅੱਛੀ। ਗੱਲ ਗੱਲ ਤੇ, ਗੱਲ ਗੱਲ ਤੇ, ਗੱਲ ਗੱਲ ਤੇ ਕੱਢੇ ਗਾਲਾਂ, ਮੰਦਾ ਸੋਚੇ ਭੱਠੇ ਪਏ ਹੋਵੇ ਸੂਰਤ ਅੱਛੀ। ਕੈਸਾ ਸਮਾਂ ਦੇਖੋ ਆਇਆ, ਕੈਸਾ ਸਮਾਂ ਦੇਖੋ ਕੈਸਾ ਆਇਆ, ਪਿਆਰ ਸਤਿਕਾਰ ਸੱਭਿਆਚਾਰ ਨਾ ਰਿਹਾ। ਕੈਸਾ ਸਮਾਂ ਦੇਖੋ ਆਇਆ, ਕਾਰ ਵਿਹਾਰ ਤਿਉਹਾਰ ਨਾ ਰਿਹਾ। ਸੁਖੀ ਜ਼ਿੰਦਗੀ ਦਾ ਕਹਿੰਦੇ ਰਾਜ ਇਹੋ, ਸੁਖੀ ਜ਼ਿੰਦਗੀ ਦਾ ਕਹਿੰਦੇ ਰਾਜ ਇਹੋ, ਘੱਟ ਹੀ ਮੂੰਹ ਖੋਲੀਏ ਜੀ, ਇਹ ਅਕਸਰ ਮਾਰਨ ਹੌਲੀ ਹੌਲੀ, ਇਹ ਅਕਸਰ ਮਾਰਨ ਹੌਲੀ ਹੌਲੀ, ਜ਼ਿਆਦਾ ਖਾਈਏ ਜ਼ਿਆਦਾ ਬੋਲੀਏ ਜੀ। ਵੱਧ ਖਾਣਾ ਖਾਣਾ ਮਾੜਾ, ਭੀੜਾ ਪਾਇਆ ਬਾਣਾ ਮਾੜਾ। ਹੂੰ ਵੱਧ ਖਾਇਆ ਖਾਣਾ ਮਾੜਾ, ਪੀੜਾ ਪਾਇਆ ਬਾਣਾ ਮਾੜਾ, ਹਰ ਵੇਲੇ ਰੋਣਾ ਧੋਣਾ ਮਾੜਾ, ਬਿਨ ਗੱਲੋਂ ਹੱਸਣਾ ਹਸਾਣਾ ਮਾੜਾ। ਹਰ ਵੇਲੇ ਰੋਣਾ ਧੋਣਾ ਮਾੜਾ, ਬਿਨ ਗੱਲੋਂ ਹੱਸਣਾ ਹਸਾਣਾ ਮਾੜਾ।